ਅਸੀਂ ਬਾਰ ਮੈਂ ਗਿਆਨ ਸਿੰਘ ਮੰਗੋ, ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਨਾਭਾ। ਅਸੀਂ ਸਾਡੇ ਸਮੁੱਚੇ ਵਕੀਲ ਭਾਈਚਾਰੇ ਦੀ ਮੀਟਿੰਗ ਕੀਤੀ ਆ। ਇਹਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਜੋ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਦੇ ਲਈ ਦਿੱਲੀ ਵੱਲ ਕੂਚ ਕਰ ਰਹੇ ਸੀਗੇ, ਉਹਨਾਂ ਨੂੰ ਹਰਿਆਣਾ ਬਾਰਡਰ ਦੇ ਉੱਤੇ ਹਰਿਆਣਾ ਸਰਕਾਰ ਨਜਾਇਜ਼ ਤੌਰ ਤੇ ਰੋਕਿਆ, ਕਿਉਂਕਿ ਇਹ ਜਮਹੂਰੀਅਤ ਦੇ ਵਿੱਚ, ਡੈਮੋਕ੍ਰੇਟਿਕ ਸਿਸਟਮ ਦੇ ਵਿੱਚ ਹਰ ਇੱਕ ਨੂੰ ਆਪਣੀਆਂ ਮੰਗਾਂ ਰੱਖਣ ਦਾ ਹੱਕ ਹੈਗਾ। ਡੈਮੋਕ੍ਰੇਟਿਕ ਸ਼ਾਂਤਮਈ ਢੰਗ ਦੇ ਨਾਲ ਮੰਗਾਂ ਆਪਣੀਆਂ ਰੱਖ ਸਕਦੇ ਨੇ। ਪਰ ਹਰਿਆਣਾ ਸਰਕਾਰ ਨੇ ਅਧੀਨ ਹਰਿਆਣਾ ਦੇ ਬਾਰਡਰਾਂ ਦੇ ਉੱਤੇ, ਵਿਸ਼ੇਸ਼ ਕਰਕੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, ਗੋਲੀ ਚਲਾਈ ਗਈ ਆ, ਡਰੋਨਸ ਦੇ ਰਾਹੀਂ ਬੰਬ ਸਿੱਟੇ ਗਏ ਨੇ ਤੇ ਹੋਰ ਵੀ ਲਾਠੀ ਚਾਰਜ ਕੀਤਾ ਗਿਆ। ਉਹਦੇ ਵਿੱਚ ਲਈ ਅਸੀਂ ਨਾਭਾ ਬਾਰ ਐਸੋਸੀਏਸ਼ਨ ਉਹਦੀ ਪੁਰਜ਼ੋਰ ਨਿਖੇਧੀ ਕਰਦੀ ਆ ਤੇ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਦੀ ਅਸੀਂ ਵੀ ਪੁਰਜ਼ੋਰ ਹਮਾਇਤ ਕਰਦੇ ਹਾਂ। ਤੇ ਇਸ ਦੇ ਮੱਦੇ ਨਜ਼ਰ ਕਿਸਾਨ ਯੂਨੀਅਨ ਨੇ, ਮਜ਼ਦੂਰ ਯੂਨੀਅਨ ਨੇ ਤੇ ਸਾਰੇ ਭਾਈਚਾਰੇ ਨੇ, Punjab ਦੇ ਲੋਕਾਂ ਨੇ ਇਕੱਠੇ ਹੋ ਕੇ ਕੱਲ੍ਹ ਬੰਦ ਦਾ ਸੱਦਾ ਦਿੱਤਾ ਸੋਲਾਂ ਤਰੀਕ ਨੂੰ, ਤੇ ਅਸੀਂ ਬਾਰ ਐਸੋਸੀਏਸ਼ਨ ਨਾਭਾ ਉਸ ਬੰਦ ਦੀ ਹਮਾਇਤ ਕਰਦੀ ਆ ਤੇ ਸਮੁੱਚੇ ਵਕੀਲ ਭਾਈਚਾਰੇ ਨੂੰ, Punjab ਦੇ ਵਕੀਲ ਭਾਈਚਾਰੇ ਨੂੰ ਅਪੀਲ ਵੀ ਕਰਦੀ ਆ ਕਿ ਕੱਲ੍ਹ ਨੂੰ ਸਾਰੀਆਂ ਕੋਰਟਾਂ ਦੇ ਵਿੱਚ ਇੱਕ ਰੋਸ ਦੇ ਤੌਰ ਤੇ ਜਿਹੜਾ ਮਤਲਬ ਕੰਮ ਬੰਦ ਰੱਖਿਆ ਜਾਵੇ, ਨੋ ਵਰਕ ਰੱਖਿਆ ਜਾਵੇ, ਵਰਕ ਸਸਪੈਂਡ ਕੀਤਾ ਜਾਵੇ, ਤਾਂ ਕਿ ਜੋ ਤਸ਼ੱਦਦ ਕੇਂਦਰ ਤੇ ਕੀਤਾ ਗਿਆ ਉਹਦੇ ਲਈ ਅਸੀਂ ਰੋਸ ਦੇ ਵਿੱਚ ਸ਼ਾਮਲ ਹੋ ਸਕੀਏ। Thank you very much.
ਹੋਰ ਵੀ ਕੋਈ Punjab 'ਚ ਬਾਰ ਐਸੋਸੀਏਸ਼ਨ ਜਿਹੜੀਆਂ ਕੱਲ੍ਹ ਬੰਦ?
ਹਾਂ, ਹੋਰ ਬਾਰ ਐਸੋਸੀਏਸ਼ਨ ਹੈ ਸਾਡੀ Punjab ਦੇ ਵਿੱਚ ਵੀ, ਮੇਰੀਆਂ ਬਹੁਤੀਆਂ ਬਾਰ ਐਸੋਸੀਏਸ਼ਨ ਨਾਲ ਗੱਲ ਹੋ ਚੁੱਕੀ ਆ ਤੇ ਤਕਰੀਬਨ ਹੰਡਰਡ ਪਰਸੈਂਟ ਜਿਹੜੇ ਵਕੀਲ ਭਾਈਚਾਰਾ ਹੈਗਾ ਕੱਲ੍ਹ ਨੂੰ ਨੋ ਵਰਕ ਤੇ ਰਹੂਗਾ।
ਦੇ ਵਿੱਚੋਂ ਅ, ਲਖਵਿੰਦਰ ਸਿੰਘ ਇੱਛੇਵਾਲ। ਅ, ਅਸੀਂ ਇਹਦੀ ਖਾਸ ਕਰਕੇ ਮੋਦੀ ਸਰਕਾਰ ਦੀ ਨਿੰਦਿਆ ਕਰਦੇ ਹਾਂ ਇਹ ਚੀਜ਼ ਦੇ ਵਿੱਚ, ਜਿਨ੍ਹਾਂ ਨੇ ਕਿਸਾਨਾਂ ਦੀਆਂ ਮੰਗਾਂ ਸੁਣਨ ਦੀ ਬਜਾਏ ਯਾਰ ਉਹਨਾਂ ਨਾਲ ਬੈਠ ਕੇ ਮੀਟਿੰਗ ਕਰਨ ਦੀ ਬਜਾਏ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਨੇ, ਜਿਹਨਾਂ ਦੇ ਉੱਤੇ ਤਸ਼ੱਦਦ ਢਾਹਿਆ, ਪਲਾਸਟਿਕ ਦੀਆਂ ਗੋਲੀਆਂ ਤੇ ਡਰੋਨ ਦੇ ਰਾਹੀਂ ਉਹਨਾਂ ਦੇ ਬੰਬ ਸੁੱਟੇ ਨੇ। ਤਾਂ ਕਰਕੇ ਅਸੀਂ ਨਾਭਾ ਬਾਰ ਦੇ ਵਿੱਚ ਕੱਲ੍ਹ ਨੂੰ ਅਸੀਂ ਹੜਤਾਲ ਤੇ ਹੈਗੇ ਹਾਂ ਤੇ ਕੱਲ੍ਹ ਨੂੰ ਵੀ ਸੋਲਾਂ ਤਰੀਕ ਲਈ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦੀ ਵੀ ਅਸੀਂ ਹਮਾਇਤ ਕਰਦੇ ਹੈਗੇ।